ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਸਾਰਿਆਂ ਦਾ? ਉਮੀਦ ਕਰਦਾ ਸਾਰੇ ਮੇਰੇ ਭਰਾ ਵਧੀਆ ਹੋਣਗੇ। ਇੱਕ ਹੋਰ ਨਵੀਂ ਵੀਡੀਓ ਲੈ ਕੇ ਆਇਆ ਅੱਜ ਤੁਹਾਡੇ ਲਈ। ਜਿੰਨੇ ਮੇਰੇ ਵੀਰ ਭਰਾ ਮੋਟਰਸਾਈਕਲ ਚਲਾਉਂਦੇ ਆ, ਮੋਟਰਸਾਈਕਲ ਦੇ ਵਿੱਚ ਕੀ ਆ, ਕੋਈ ਘੱਟ ਐਵਰੇਜ ਵਾਲਾ ਮੋਟਰਸਾਈਕਲ ਆ, ਕੋਈ ਵੱਧ ਵਾਲਾ ਐਵਰੇਜ ਵਾਲਾ ਮੋਟਰਸਾਈਕਲ ਆ। ਹੁਣ ਐਵਰੇਜ ਦਾ ਕੀ ਚੱਕਰ ਹੈ? ਐਵਰੇਜ ਚੈੱਕ ਕਰਨ ਲਈ ਤੁਹਾਨੂੰ ਮੈਂ ਇੱਕ ਤਰੀਕਾ ਦੱਸਣ ਲੱਗਿਆ ਕਿ ਤੁਸੀਂ ਆਪਣੇ ਮੋਟਰਸਾਈਕਲ ਦੀ ਆਪ ਐਵਰੇਜ ਚੈੱਕ ਕਰ ਸਕਦੇ ਹੋ ਕਿ ਐਵਰੇਜ ਮੋਟਰਸਾਈਕਲ ਘੱਟ ਦੇ ਰਿਹਾ ਜਾਂ ਵੱਧ ਦੇ ਰਿਹਾ। ਬਹੁਤ ਹੀ ਆਸਾਨ ਤਰੀਕਾ ਵਾ, ਨੋਰਮਲ ਜਿਹਾ ਤਰੀਕਾ, ਕਿਉਂਕਿ ਦੇਖੋ ਟੂਲ ਕਿੱਟ ਤਾਂ ਸਾਰਿਆਂ ਕੋਲ ਹੀ ਹੁੰਦੀ ਆ ਮੋਟਰਸਾਈਕਲ 'ਚ, ਤੇ ਉਹ 'ਚ ਪਲੱਗ ਪਾਨਾ ਹੁੰਦਾ ਹੀ ਹੁੰਦਾ ਵਾ, ਠੀਕ ਹੈ। ਜੇ ਪਲੱਗ ਪਾਨਾ ਹੈਗਾ, ਤੁਸੀਂ ਬੜੇ ਆਰਾਮ ਦੇ ਨਾਲ 2 ਮਿੰਟ ਦਾ ਕੰਮ ਹੈ, ਤੁਸੀਂ ਆਪਣੇ ਮੋਟਰਸਾਈਕਲ ਦੀ ਐਵਰੇਜ ਚੈੱਕ ਕਰ ਸਕਦੇ ਹੋ। ਮੈਂ ਤੁਹਾਨੂੰ ਦਿਖਾ ਦਿੰਦਾ ਵਾ ਤੁਸੀਂ ਮੋਟਰਸਾਈਕਲ ਦੀ ਐਵਰੇਜ ਚੈੱਕ ਕਿਵੇਂ ਕਰਨੀ ਹੈ, ਆਓ ਦਿਖਾਵਾਂ। ਤੁਸੀਂ ਆਪਣੇ ਤੁਹਾਡਾ ਮੋਟਰਸਾਈਕਲ ਹੈ, ਮੋਟਰਸਾਈਕਲ ਦਾ ਅਡਾਪਟਰ ਲਾ ਕੇ ਤੁਸੀਂ ਪਲੱਗ ਖੋਲ੍ਹ ਲੈਣਾ ਮੋਟਰਸਾਈਕਲ ਦਾ, ਠੀਕ ਹੈ ਜੀ। ਇੱਦਾਂ ਕਰਕੇ ਪਾਨੇ ਦੇ ਨਾਲ ਨੋਰਮਲ ਬੰਦਾ ਕੋਈ ਵੀ ਖੋਲ੍ਹ ਸਕਦਾ ਵਾ। ਇੱਦਾਂ ਤੁਸੀਂ ਪਲੱਗ ਖੋਲ੍ਹ ਲੈਣਾ, ਚੈੱਕ ਕਰ ਲੈਣਾ। ਥੋੜ੍ਹਾ ਪਿੱਛੇ ਆਹ ਪਲੱਗ ਖੁੱਲ੍ਹ ਗਿਆ ਜੀ, ਇਹਨੂੰ ਕੱਢ ਲੈਣਾ ਬਾਹਰ। ਆਹ ਦੇਖੋ, ਹੁਣ ਧਿਆਨ ਨਾਲ ਦੇਖੋ, ਤੁਹਾਨੂੰ ਮੈਂ ਦਿਖਾ ਦਿੰਦਾ ਕੀ ਚੀਜ਼। ਆਹ ਪਲੱਗ ਵਿੱਚੋਂ ਦੇਖ ਰਹੇ ਹੋ ਲਾਲ ਹੈ, ਵਿੱਚੋਂ ਦੇਖੋ ਧਿਆਨ ਨਾਲ, ਦਿਖ ਰਿਹਾ ਤੁਹਾਨੂੰ ਲਾਲ ਹੈ। ਜੇ ਤਾਂ ਪਲੱਗ ਤੁਹਾਡੇ ਮੋਟਰਸਾਈਕਲ ਦਾ ਹੈਗਾ ਲਾਲ, ਫਿਰ ਤਾਂ ਤੁਹਾਡਾ ਮੋਟਰਸਾਈਕਲ ਦੇ ਰਿਹਾ ਸੋਹਣੀ ਐਵਰੇਜ। ਜੇ ਮੋਟਰਸਾਈਕਲ ਦਾ ਪਲੱਗ ਵਿੱਚੋਂ ਹੈਗਾ ਕਾਲਾ, ਫਿਰ ਮੋਟਰਸਾਈਕਲ ਐਵਰੇਜ ਨਹੀਂ ਦੇ ਰਿਹਾ। ਮੈਂ ਤੁਹਾਨੂੰ ਦੁਬਾਰਾ ਦੱਸ ਦਿੰਦਾ, ਦੇਖ ਲਓ ਪਲੱਗ ਧਿਆਨ ਨਾਲ ਦੇਖ ਲਓ। ਜੇ ਆਹ ਦੇਖ ਲਓ ਪਲੱਗ ਵਿੱਚੋਂ ਲਾਲ ਹੈ, ਦਿਖ ਰਿਹਾ ਤੁਹਾਨੂੰ ਲਾਲ ਟਮਾਟਰ ਵਾਂਗੂ, ਫਿਰ ਤਾਂ ਤੁਹਾਡਾ ਮੋਟਰਸਾਈਕਲ ਦੇ ਰਿਹਾ ਸੋਹਣੀ ਐਵਰੇਜ। ਜੇ ਇਹ ਪਲੱਗ ਵਿੱਚੋਂ ਕਾਲਾ ਵਾ, ਫਿਰ ਮੋਟਰਸਾਈਕਲ ਤੁਹਾਡਾ ਐਵਰੇਜ ਨਹੀਂ ਦੇ ਰਿਹਾ। ਫਿਰ ਤੁਸੀਂ ਮਕੈਨਿਕ ਨੂੰ ਦਿਖਾ ਸਕਦੇ ਹੋ ਜਾ ਕੇ ਵੀ ਭਾਈ ਸਾਨੂੰ ਡਾਊਟ ਲੱਗ ਰਿਹਾ ਜਾਂ ਐਵਰੇਜ ਘੱਟ ਹੈ। ਤੁਸੀਂ ਆਪ ਹੀ ਘਰੇ ਐਵਰੇਜ ਚੈੱਕ ਕਰ ਸਕਦੇ ਹੋ 2 ਮਿੰਟ ਦੇ ਨਾਲ। ਜਿੱਦਾਂ ਤੁਹਾਨੂੰ ਮੈਂ ਦੱਸਿਆ ਇਹ ਟੈਕਨੀਕ ਨਾਲ ਪਲੱਗ ਖੋਲ੍ਹ ਕੇ ਤੁਸੀਂ ਆਪ ਹੀ ਐਵਰੇਜ ਚੈੱਕ ਕਰ ਸਕਦੇ ਹੋ। ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਕਰ ਦਿਓ ਲਾਈਕ, ਸ਼ੇਅਰ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ ਸਾਰੇ।